ਸਾਡਾ ਪੰਜਾਬ 'ਚ ਅੱਜ ਨਸ਼ਾ ਘਰ ਘਰ ਗਿਆ। ਯੁਵਕ ਜਿਹੜੇ ਨਸ਼ੇ ਦੇ ਕਾਰਨ ਮਤਲਬ ਗਰਕ ਹੋਈ ਜਾ ਰਹੇ ਨੇ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ ਨਸ਼ੇ ਦੇ ਕਾਰਨ, ਘਰਾਂ ਦੇ ਬੱਚੇ ਉਹੀ ਜਿਹੜੇ ਚੋਰੀਆਂ ਕਰਕੇ ਆਪਣਾ ਨਸ਼ੇ ਕਰਦੇ ਨੇ। ਇੱਥੇ ਤਿੰਨ ਚਾਰ ਪੇਸ਼ੈਂਟ ਐਸੇ ਜਿਹੜੇ ਕਿ ਸਾਡੇ ਨਾਲ ਹੀ ਯੋਗਾ ਕਰ ਰਹੇ ਨੇ ਔਰ ਨਸ਼ੇੜੀ ਸੀ, ਔਰ ਉਹ ਨਸ਼ੇ ਦੇ ਕਾਰਨ ਬਿਲਕੁਲ ਠੀਕ ਹੋ ਗਏ ਨੇ, ਜਿਹੜੇ ਕਿ ਦਿਨ 'ਚ ਛੇ-ਛੇ ਗੋਲੀਆਂ ਲੈਂਦੇ ਸੀ, ਅੱਜ ਗੋਲੀ ਇੱਕ ਵੀ ਨਹੀਂ ਲੈਂਦੇ ਔਰ ਉਲਟਾ ਉਹ ਇੱਥੇ ਸੇਵਾ ਕਰ ਰਹੇ ਨੇ। ਸਭ ਤੋਂ ਵੱਡੀ ਹੈਰਾਨੀ ਗੱਲ ਹੈ। ਮੈਂ ਤਾਂ ਕਹਿੰਦਾ ਵੀ ਸਰਕਾਰਾਂ ਨੂੰ ਜਿਹੜਾ ਚਾਹੀਦਾ ਕਿ ਇਹ ਮੁੱਦੇ ਤਾਂ ਲੈਂਦੇ ਨੇ, ਇਲੈਕਸ਼ਨ ਵੀ ਜਿੱਤਦੇ ਨੇ, ਪਰ ਇੱਥੇ ਜਿਹੜਾ ਕਿ ਨਸ਼ਾ ਵਾਸਤਵ 'ਚ ਜੜ੍ਹੋਂ ਖਤਮ ਕਰਦੇ ਪਏ ਨੇ। ਇਸ ਕਰਕੇ ਇਹਨਾਂ ਦਾ ਸਹਿਯੋਗ ਜਿਹੜਾ ਜਿੰਨਾ ਹੀ ਵੱਧ ਤੋਂ ਵੱਧ ਲਿਆ ਜਾਵੇ ਤਾਂ ਕਿ ਲੋਕਾਂ ਦੇ ਘਰਾਂ ਦੇ ਘਰ ਬਚ ਜਾਣ, ਮਾਵਾਂ ਦੇ ਪੁੱਤ ਬਚ ਜਾਣ, ਘਰੋਂ ਉਜੜ ਬਚ ਜਾਣ। ਮੈਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ।
ਦੋਸਤੋ, ਨਸ਼ਿਆਂ ਦੀ ਗੱਲ ਚੱਲੀ ਹੈ। ਸਾਡੇ ਕੋਲੇ ਹੁਣ ਤੱਕ ਜੋ ਤਜਰਬਾ ਹੈ, 2 ਤੋਂ 3 ਹਫ਼ਤੇ ਜਿਹੜੇ ਕੋਈ ਸਖਤ ਨਸ਼ੇ ਵੀ ਕਰਦੇ ਸੀ ਬੱਚੇ, ਉਹ ਠੀਕ ਹੋਏ ਨੇ ਔਰ ਬਿਨਾਂ ਤਕਲੀਫ, ਕੋਈ ਉਹਨਾਂ ਤੇ ਸਖਤੀ ਨਹੀਂ ਕਰਦੇ। ਅਸੀਂ ਸਧਾਰਨ ਯੋਗ ਕਰਾਉਂਦੇ ਹਾਂ ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਜਦੋਂ ਤੁਹਾਡੀ will power ਬਣ ਗਈ, ਜਦੋਂ ਤੁਹਾਡੇ 'ਚ ਇੱਛਾ ਸ਼ਕਤੀ ਜਾਗ ਪਈ, ਉਦੋਂ ਤੁਸੀਂ ਆਪਣੇ ਸਰੀਰ ਨੂੰ ਚੈੱਕ ਕਰਨਾ ਹੈ ਤੇ ਫਿਰ ਨਸ਼ਾ ਛੱਡ ਕੇ ਦੇਖਣਾ ਹੈ। ਜੇ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਤਾਂ ਇਹ ਫਿਰ ਮੰਨ ਲਵੋ ਕਿ ਨਸ਼ਾ ਕੀਤਾ ਵੀ ਉਹੋ ਜਿਹਾ ਤੇ ਨਾ ਕੀਤਾ ਵੀ ਉਹੋ ਜਿਹਾ। ਪਰ ਇਹ ਸਥਿਤੀ 2 ਤੋਂ 3 ਹਫ਼ਤੇ ਯੋਗ ਕਰਨ ਤੋਂ ਬਾਅਦ ਪੈਦਾ ਹੁੰਦੀ ਹੈ। ਸਰੀਰ 'ਚ ਤਾਕਤ ਪੈਦਾ ਹੋ ਜਾਂਦੀ ਹੈ, ਮਨ 'ਚ ਤਾਕਤ ਪੈਦਾ ਹੋ ਜਾਂਦੀ ਹੈ। ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਕੋਈ ਬੱਚਾ ਭਟਕ ਗਿਆ ਰਾਹ ਤੋਂ, ਉਹਨੂੰ ਸਾਡੇ ਕੋਲੇ ਲੈ ਆਓ, ਕੋਈ ਖਰਚਾ ਨਹੀਂ ਹੈ, ਫ੍ਰੀ ਹੈ। ਬਿਨਾਂ ਤਕਲੀਫ ਤੋਂ, ਬਿਨਾਂ ਖਰਚ ਤੋਂ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਾਹਰ ਕੱਢ ਸਕਦੇ ਹਾਂ। ਇਹਦੇ ਵਿੱਚ ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਲੋੜ ਹੈ। ਜੇ ਤੁਸੀਂ ਸਾਡੀ ਗੱਲ, ਸਾਡੀ ਵੀਡੀਓ ਅੱਗੇ ਸ਼ੇਅਰ ਕਰਦੇ ਹੋ ਜਾਂ ਕੋਈ ਨਿੱਜੀ ਤੌਰ 'ਤੇ ਤੁਹਾਡੇ ਸੰਪਰਕ 'ਚ ਬੱਚਾ ਹੈਗਾ ਹੈ, ਤਾਂ ਉਹਨੂੰ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਯੋਗ ਕੇਂਦਰ ਵਿੱਚ ਲੈ ਕੇ ਆਓ। ਮੇਰਾ ਨੰਬਰ ਨੋਟ ਕਰ ਲਵੋ, 9417249640 ਤੇ ਮੈਨੂੰ ਜਦੋਂ ਵੀ ਕਾਲ ਕਰੋ, ਮੈਂ ਹਾਜ਼ਰ ਹਾਂ। ਮੈਂ ਗੋਇਲ ਸਾਹਿਬ ਦਾ, ਅਮਰੀਕ ਜੀ ਹੋਰਾਂ ਦਾ, DPRO ਹੋਰਾਂ ਦਾ, ਜਿਨ੍ਹਾਂ ਨੇ ਇਹਨਾਂ ਨੂੰ, ਸਾਡੇ ਮਿੱਤਰ ਸੀਗੇ, ਪਰ ਕੁਛ ਗੱਲਾਂ ਜਿਵੇਂ ਇਹਨਾਂ ਦੱਸਿਆ ਕਿ ਦੀਵੇ ਥੱਲੇ ਹਨੇਰਾ ਰਹਿ ਜਾਂਦਾ ਕਈ ਵਾਰ, ਕਈ ਵਾਰ ਨਹੀਂ, ਅਕਸਰ ਰਹਿ ਜਾਂਦਾ, ਪਤਾ ਨਹੀਂ ਲੱਗਦਾ। ਪਰ ਉਸ ਦੀਵੇ ਨੂੰ ਨਾਲ ਹੋਰ ਦੀਵਾ ਜਗ ਪਿਆ ਤਾਂ ਉਹਦੇ ਥੱਲੇ ਚਾਨਣ ਹੋ ਜਾਂਦਾ। ਇਸ ਤਰ੍ਹਾਂ ਜੇ ਕੋਈ ਹਨੇਰੇ 'ਚ ਵੀ ਬੈਠਾ ਤਾਂ ਉਹ ਇੱਕ ਦੀਵਾ ਹੋਰ ਜਗਾ ਲਓ ਨਾਲ, ਦੋਵਾਂ ਦੀਵਿਆਂ ਦੇ ਹੇਠਾਂ ਚਾਨਣ ਹੋ ਜਾਵੇਗਾ ਤੇ ਅਸੀਂ ਬਿਮਾਰੀ ਮੁਕਤ ਤੇ ਦਵਾਈ ਮੁਕਤ ਸਮਾਜ ਦੀ ਸਿਰਜਣਾ ਲਈ medicine free life ਤੇ ਚੱਲ ਰਹੇ ਹਾਂ। ਸਾਨੂੰ ਹਰ ਰੋਜ਼ ਕਾਮਯਾਬੀ ਮਿਲ ਰਹੀ ਹੈ ਔਰ ਭੈਣਾਂ ਭਰਾਵਾਂ ਦਾ ਸਹਿਯੋਗ ਮਿਲ ਰਿਹਾ ਹੈ। ਤੁਸੀਂ ਵੀ ਸਾਡੇ ਕੋਲੇ ਆਓ, ਦਵਾਈਆਂ ਰਹਿਤ ਜ਼ਿੰਦਗੀ ਜਿਉਵੋ ਤੇ ਜ਼ਿੰਦਗੀ ਦਾ ਆਨੰਦ ਮਾਣੋ। ਮੈਂ ਤੁਹਾਡਾ ਵੀ ਧੰਨਵਾਦੀ ਹਾਂ ਤੇ ਗੋਇਲ ਸਾਹਿਬ, ਤੁਸੀਂ ਆਏ, ਸਾਨੂੰ ਸੇਵਾ ਦਾ ਮੌਕਾ ਮਿਲਿਆ, ਮੈਂ ਤੁਹਾਡਾ ਵੀ ਧੰਨਵਾਦ।
ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਧੰਨਵਾਦੀ ਹਾਂ ਕਿ ਮਤਲਬ ਜਿਹੜੇ ਆਖੇ ਮਤਲਬ ਸਾਨੂੰ ਕੋਲ ਸਾਡੇ ਜਿਵੇਂ ਗੰਗਾ ਵਹਿੰਦੀ, ਸਾਨੂੰ ਪਤਾ ਹੀ ਨਹੀਂ ਸੀ। ਅੱਜ ਇਹ ਡੁਬਕੀਆਂ 10 ਦਿਨ ਚ ਆ ਕੇ ਇੰਨੀ ਤਬਦੀਲੀ ਜੀਵਨ ਚ ਆ ਗਈ, ਮੈਂ ਬੜਾ ਆਸ਼ਚਰਜਨਕ ਆ। ਉਹ ਲੋਕਾਂ ਨੂੰ ਕਹਾਂ ਕਿ ਇਸ ਚੀਜ਼ ਦਾ ਵੱਧ ਤੋਂ ਵੱਧ ਬੈਨੀਫਿਟ।